ਦਲਜੀਤ ਭਾਜੀ ਬਾਦਸ਼ਾਹ ਨੇ ਇਸ ਟਾਈਮ ਇੰਡਸਟਰੀ ਦੇ। ਪੱਗ ਦੀ ਲਾਜ ਜਿੰਨੀ ਉਹਨਾਂ ਨੇ ਰੱਖੀ ਏ, ਘੱਟ ਬੰਦਿਆਂ ਨੇ ਰੱਖੀ। ਦਲਜੀਤ ਭਾਜੀ ਤੁਹਾਡੇ ਬਾਦਸ਼ਾਹ ਨੇ। ਆਪਣੇ ਬਾਦਸ਼ਾਹ ਨੂੰ ਤੁਸੀਂ ਜਿੰਨਾ ਵੀ ਪਿਆਰ ਕਰੋਗੇ ਨਾ, ਤੁਹਾਡਾ ਆਪਣਾ ਫਨਕਾਰ ਹੈਗਾ, ਤੁਹਾਡਾ ਆਪਣਾ ਭਰਾ ਹੈਗਾ। ਤੁਸੀਂ ਕੋਸ਼ਿਸ਼ ਕਰੋ ਯਾਰ, ਉਹਦੇ ਨਾਲ ਮੁਹੱਬਤ ਕਰੋ, ਉਹਦੇ ਨਾਲ ਪਿਆਰ ਕਰੋ। ਜਿੰਨਾ ਉਹਨਾਂ ਨੇ ਪਿਆਰ ਦਲਜੀਤ ਭਾਈ ਨੂੰ ਦਿੱਤਾ ਹੈ, ਓਨਾ ਹੀ ਸਾਨੂੰ ਦਿੱਤਾ ਹੈ। ਤੇ ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਉਸ ਸ਼ਹਿਜ਼ਾਦੇ ਨੂੰ ਤੁਸੀਂ ਥੱਲੇ ਨਹੀਂ ਲਿਆ ਸਕਦੇ। ਉਹ ਬਾਦਸ਼ਾਹ ਅੱਲਾ ਨੇ ਬਣਾਇਆ ਉਹਨੂੰ, ਕਿਸੇ ਨੇ ਬਣਾਇਆ ਹੀ ਨਹੀਂ। ਆਪਣੇ ਸ਼ਹਿਨਸ਼ਾਹ ਨੂੰ ਪਿਆਰ ਕਰੋ ਯਾਰ। ਯਾਰ, ਛੋਟੀਆਂ ਮੋਟੀਆਂ ਗੱਲਾਂ ਕਰਕੇ ਤੁਸੀਂ ਉਸ ਸ਼ਹਿਜ਼ਾਦੇ ਨੂੰ ਤੁਸੀਂ ਥੱਲੇ ਨਹੀਂ ਲਿਆ ਸਕਦੇ। ਉਹ ਬਾਦਸ਼ਾਹ ਅੱਲਾ ਨੇ ਬਣਾਇਆ ਉਹਨੂੰ, ਕਿਸੇ ਨੇ ਬਣਾਇਆ ਹੀ ਨਹੀਂ। ਉਹਦੇ ਤੇ ਮਾਲਕ ਦਾ ਕਰਮ ਹੀ ਇੰਨਾ ਹੈਗਾ, ਉਹ ਡਾਊਨ ਟੂ ਅਰਥ ਉਹ ਇੰਨਾ ਹੈਗਾ ਕਿ ਤੁਸੀਂ ਸੋਚ ਨਹੀਂ ਸਕਦੇ। ਤੇ ਇਸ ਲਈ ਮੈਂ ਕਹਿ ਰਿਹਾ ਕਿ ਜਿੰਨਾ ਪਿਆਰ ਤੁਸੀਂ ਸਰਦਾਰ ਜੀ 3 ਨੂੰ ਦੇ ਰਹੇ ਹੋ, ਇਸ ਤੋਂ ਜ਼ਿਆਦਾ ਦਿਓ, ਹੋਰ ਜ਼ਿਆਦਾ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਤੁਸੀਂ ਸਾਡੇ ਆਪਣੇ ਹੋ। ਸਾਡੇ ਸਰਦਾਰ ਵੀਰ, ਸਾਡੇ ਜਿੰਨੇ ਵੀ ਲੋਕ ਨੇ, ਸਾਡੇ ਪਾਕਿਸਤਾਨੀ, ਸਾਡੇ ਸਰਦਾਰ, ਸਾਡੇ ਜਿੰਨੇ ਵੀ ਲੋਕ ਪਿਆਰ ਕਰਨ ਵਾਲੇ ਨੇ, ਜਿੰਨਾ ਇਸ ਟਾਈਮ ਇਸ ਫਿਲਮ ਨੂੰ ਪਿਆਰ ਦੇ ਰਹੇ ਨੇ ਲੋਕ, ਮੈਂ ਉਹਨਾਂ ਦਾ thank you, love you, ਸਲਾਮ ਪੇਸ਼ ਕਰਦਾ। ਔਰ ਪਾਕਿਸਤਾਨ ਦੇ ਵਿੱਚ ਮੈਂ ਅੱਜ ਫਿਲਮ ਵੇਖਣ ਲਈ ਗਿਆ ਔਰ ਦੁਨੀਆ ਇੰਨਾ ਪਿਆਰ ਦੇ ਰਹੀ ਹੈ ਸਾਨੂੰ, ਸਾਡੇ ਪਾਕਿਸਤਾਨੀ ਭੈਣ ਭਰਾ ਇੰਨਾ ਪਿਆਰ ਦੇ ਰਹੇ ਨੇ।